ਇਹੋ ਜਿਹੇ ਬੰਦੇ ਦੀ ਜਿੱਥੇ ਸੁਰਤ ਬਿਰਤ ਲੱਗੀ ਹੋਵੇਗੀ ਨਾ, ਉਹਨੂੰ ਉਹ ਕੁਝ ਸੁਣੇਗਾ, ਹੋਰ ਕੁਝ ਨਹੀਂ ਸੁਣੇਗਾ। ਕੋਈ ਉਦਾਹਰਨ ਦਿਆਂ ਬੜੀ ਪਿਆਰੀ। ਗੁਰੂ ਕੇ ਪਿਆਰ ਵਾਲੇ ਰਾਗੀ ਸਿੰਘ ਭਾਈ ਸਾਹਿਬ ਭਾਈ ਸੁਜਾਨ ਸਿੰਘ ਇਹ ਕਿਸੇ ਵੇਲੇ ਬੰਬੇ ਜਾ ਰਹੇ ਸਨ। ਸਟੇਸ਼ਨ ਤੇ ਰੁਕੇ ਕਿਸੇ ਜਗ੍ਹਾ ਤੇ, ਤੇ ਉੱਥੇ ਬੜਾ ਸ਼ੋਰ ਸੀ, ਦੁਨੀਆ ਦਾ ਰੌਲਾ ਬੜਾ ਸੀ, ਟ੍ਰੇਨਾਂ ਦਾ ਵੀ ਸ਼ੋਰ ਬਹੁਤ ਸੀ। ਤੇ ਆਪਣੇ ਨਾਲ ਦੇ ਸੱਜਣਾਂ ਨੂੰ ਕਹਿਣ ਲੱਗ ਪਏ ਵੀ ਬੀਂਡਾ ਬੜਾ ਸੋਹਣਾ ਗਾਉਂਦਾ ਹੈ। ਉਹ ਹੱਸ ਕੇ ਕਹਿੰਦੇ, ਭਾਈ ਸਾਹਿਬ ਇੰਨਾ ਸ਼ੋਰ ਪੈ ਰਿਹਾ ਸਟੇਸ਼ਨ ਦੇ ਉੱਤੇ, ਟ੍ਰੇਨਾਂ ਦਾ, ਦੁਨੀਆ ਦਾ ਰੌਲਾ ਪੈਂਦਾ ਹੈ, ਤੁਹਾਨੂੰ ਕਿੱਥੋਂ ਬੀਂਡਾ ਸੁਣ ਗਿਆ ਇੱਥੋਂ? ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਫਿਰ ਕਿਤੇ ਦੱਸਾਂਗਾ। ਬੰਬੇ ਤੋਂ ਕੀਰਤਨ ਕਰਕੇ ਅੰਮ੍ਰਿਤਸਰ ਸਾਹਿਬ ਆ ਗਏ ਤੇ ਇੱਕ ਦਿਨ ਅੰਮ੍ਰਿਤਸਰ ਦੇ ਬਾਜ਼ਾਰ ਚੋਂ ਲੰਘ ਰਹੇ ਸਨ। ਕਿਸੇ ਬਾਜ਼ਾਰ ਚੋਂ ਲੰਘਦਿਆਂ ਹੋਇਆਂ ਨਾ ਉਹਨਾਂ ਨੇ ਇੱਕ ਸਿੱਕਾ, ਚਾਂਦੀ ਦਾ ਸਿੱਕਾ ਉਹਨਾਂ ਦੇ ਕੋਲ ਸੀਗਾ, ਉਹਨਾਂ ਨੇ ਗਲੀ ਸੁੱਟ ਦਿੱਤਾ, ਬੜੀ ਦਿੱਤਾ। ਸਿੱਕਾ ਡਿੱਗਣ ਦੀ ਦੇਰ ਹੋਈ ਤੇ ਜਿਹੜੇ ਬਾਣੀਏ ਸੀ ਨਾ ਤਿੰਨ ਚਾਰ, ਕਹਿੰਦੇ ਉਹਨਾਂ ਤਿੰਨ ਚਾਰ ਬਾਣੀਆਂ ਨੇ ਮਾੜਾ ਜਿਹਾ ਧਿਆਨ ਸਿਰੀ ਬਾਹਰ ਨੂੰ ਦੁਕਾਨ ਤੋਂ ਕੱਢ ਕੇ ਵੇਖਿਆ, ਗਲੀ 'ਚ ਸਿੱਕਾ ਡਿੱਗਾ ਕਿਸੇ ਦਾ। ਨਾਲ ਦੇ ਸਿੱਖਾਂ ਨੂੰ, ਨਾਲ ਦੇ ਮਿੱਤਰਾਂ ਨੂੰ ਕਹਿਣ ਲੱਗੇ ਵੀ ਦੱਸੋ, ਇੰਨਾ ਗਲੀ 'ਚ ਬਾਜ਼ਾਰ 'ਚ ਸ਼ੋਰ ਆ, ਰੌਲਾ ਆ, ਕਿਸੇ ਨੂੰ ਸਿੱਕੇ 'ਚ ਟਣਕਾਰ ਨਹੀਂ ਸੁਣੀ, ਬਾਣੀਏ ਨੂੰ ਸੁਣ ਗਿਆ ਵੀ ਸਿੱਕਾ ਡਿੱਗਾ ਕਿਸੇ ਦਾ। ਇਹਦਾ ਮਤਲਬ ਪਤਾ ਕੀ ਹੈ? ਕਹਿੰਦੇ ਕੀ? ਕਹਿੰਦੇ ਜਿਹੜੇ ਬੰਦੇ ਦਾ ਜਿੱਥੇ ਧਿਆਨ ਲੱਗਾ ਹੁੰਦਾ ਉਹਨੂੰ ਉਹ ਕੋਈ ਸੁਣਦਾ। ਜੇ ਮੈਨੂੰ ਤੁਸੀਂ ਤੁਹਾਨੂੰ ਮੈਂ ਕਿਹਾ ਨਾ ਬੀਂਡਾ ਬੜਾ ਸੋਹਣਾ ਗਾਉਂਦਾ, ਮਤਲਬ ਮੇਰਾ ਧਿਆਨ ਸੁਰਾਂ ਵੱਲ ਸੀ, ਮੈਨੂੰ ਬੀਂਡਾ ਸੁਰ 'ਚ ਸੁਰ 'ਚ ਬੋਲਦਾ ਸੁਣਿਆ, ਬਾਣੀਏ ਨੂੰ ਟਣਕਾਰ ਸੁਣੀ ਪੈਸੇ ਦੀ, ਮਤਲਬ ਉਹਦਾ ਧਿਆਨ ਉਧਰ ਸੀ। ਜਿਹੜੇ ਬੰਦੇ ਦਾ ਜਿੱਧਰ ਧਿਆਨ ਹੋਊਗਾ ਉਹਨੂੰ ਉਹੀ ਗੱਲਾਂ, ਉਹੀ ਵਿਚਾਰ, ਉਹੀ ਸੁਣਨੇ ਚੰਗੇ ਲੱਗਦੇ ਤੇ ਉਹਦੇ ਕੰਨਾਂ 'ਚ ਉਹੋ ਜਿਹੇ ਧੁਨਾਂ, ਉਹੋ ਜਿਹੀਆਂ ਵਿਚਾਰਾਂ, ਸੁਰਤਾਂ ਚੱਲਦੀਆਂ ਰਹਿੰਦੀਆਂ, ਘੁੰਮਦੀਆਂ ਰਹਿੰਦੀਆਂ ਨੇ।